ਸਾਡੇ ਭਾਈਆਂ ਨਾਲ ਹੋ ਰਿਹਾ, ਬਹੁਤ ਗਲਤ ਹੋ ਰਿਹਾ ਇਹ।
ਅੱਛਾ ਜੀ।
ਇਹਨੂੰ ਕਹਿ ਵੀ ਅਮਲੋਹ ਰੋਡ ਤੋਂ ਘੁੰਮ ਕੇ ਆ ਜਾਓ ਵੀਰ
ਬਹੁਤ ਜ਼ਿਆਦਾ ਗਲਤ ਹੋ ਰਿਹਾ।
ਅੱਛਾ।
ਜੀ।
ਹਾਂਜੀ ਦੋਸਤੋ, ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਨੇ ਅੱਜ ਭਾਰਤ ਬੰਦ ਕਰਨ ਦਾ ਫੈਸਲਾ ਕੀਤਾ ਸੀ, ਜਿੱਥੇ ਕਿ ਆਮ ਪਬਲਿਕ ਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਹਾਲ ਹੀ ਵਿੱਚ ਇੱਕ ਵਿਆਹ ਵਾਲੇ ਲਾੜੇ ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਵਿਆਹ ਵਾਲੇ ਲਾੜੇ ਨੇ ਕੋਈ ਵੀ ਕਿਸਾਨਾਂ ਵੀਰਾਂ ਨੂੰ ਚੰਗੀ ਮਾੜੀ ਗੱਲ ਨਹੀਂ ਆਖੀ ਅਤੇ ਕਿਹਾ ਕਿ ਸਰਕਾਰ ਨੂੰ ਸਾਡੇ ਕਿਸਾਨ ਭਰਾਵਾਂ ਦੀ ਮੰਗ ਮੰਨ ਲੈਣੀ ਚਾਹੀਦੀ ਹੈ, ਜੋ ਵੀ ਸਾਡੇ ਹੱਕ ਨੇ ਸਾਨੂੰ ਮਿਲਣੇ ਚਾਹੀਦੇ ਹਨ। ਬਾਕੀ ਆਓ ਤੁਹਾਡੇ ਨਾਲ ਉਹਨਾਂ ਦੀ ਵੀਡੀਓ ਦੀ ਕਲਿੱਪ ਸਾਂਝੀ ਕਰਦੇ ਹਾਂ, ਹੋਰ ਕੀ ਕੀ ਗੱਲਾਂ ਆਖੀਆਂ ਵੀਰ ਨੇ। ਅਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਧਰਨਾ ਸਾਡਾ ਜਲਦ ਤੋਂ ਜਲਦ ਸਮਾਪਤ ਹੋਵੇ, ਜੋ ਸਾਡੇ ਕਿਸਾਨ ਭਰਾ ਜ਼ਖਮੀ ਹੋਏ ਹਨ ਉਹਨਾਂ ਨੂੰ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ, ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਵੇ ਅਤੇ ਸਾਡੀਆਂ ਮੰਗਾਂ ਕੇਂਦਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ।
ਨਹੀਂ, ਜਿਹੜਾ ਕਿਸਾਨਾਂ ਨਾਲ ਮਾੜਾ ਹੋ ਰਿਹਾ ਨਾ, ਸਾਡੇ ਭਾਈਆਂ ਨਾਲ ਹੋ ਰਿਹਾ, ਬਹੁਤ ਗਲਤ ਹੋ ਰਿਹਾ ਇਹ।
ਇਹਨੂੰ ਕਹਿ ਵੀ ਅਮਲੋਹ ਰੋਡ ਤੋਂ ਘੁੰਮ ਕੇ
ਅੱਛਾ ਜੀ।
ਬਹੁਤ ਜ਼ਿਆਦਾ ਗਲਤ ਹੋ ਰਿਹਾ।
ਆ ਜਾਓ ਵੀਰ ਜੀ, ਇੱਧਰ ਕੁਝ ਨਹੀਂ ਮਿਲਣਾ।
ਅੱਛਾ, ਹੁਣ ਤੁਸੀਂ ਜਾਮ 'ਚ ਫਸੇ ਹੋ, ਤੁਹਾਡੀ ਮੈਰਿਜ ਦਾ ਟਾਈਮ ਹੈ, ਕਿੱਥੇ ਜਾਣਾ ਤੁਸੀਂ ਵਿਆਹ ਕਰਾਉਣ ਜੀ ਆਪਣਾ?
ਜਾਣਾ ਤਾਂ ਲੁਧਿਆਣੇ ਸੀਗਾ ਜੀ ਅਸੀਂ।
ਓਕੇ।
ਲੁਧਿਆਣੇ ਨਹੀਂ ਪਹੁੰਚ ਹੋਣਾ, ਇੱਧਰ ਤੁਸੀਂ ਫਸ ਜਾਣਾ, ਤੁਸੀਂ ਇੱਧਰ ਦੀ ਨਿਕਲ ਜਾਓ, ਸਭ ਤੋਂ ਵਧੀਆ ਰਹੋਗੇ।
ਕੀ ਕੀ ਕਹਿਣਾ ਚਾਹੋਗੇ ਸਰ ਤੁਸੀਂ ਸਰਕਾਰ ਬਾਰੇ, ਕੀ ਕਹਿਣਾ ਚਾਹੋਗੇ?
ਤੇ ਸਾਡੇ ਭਰਾਵਾਂ ਬਾਰੇ ਸੋਚੋ, ਸਭ ਤੋਂ ਵੱਡੀ ਗੱਲ ਹੈ ਜੀ।
ਅੱਛਾ ਜੀ।
ਸਾਡੀ ਮੈਚ ਕੋਈ ਦਿੱਕਤ ਨਹੀਂ ਜਿਹੜਾ।